ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, georgette ਦੇ ਸੂਟ ਲੈ ਕੇ ਆਏ ਆਂਗੇ। ਪ੍ਰਿੰਟਡ ਸੂਟ georgette ਦੇ, ਚਿਨੂਨ ਦੇ ਐਂਡ ਡਾਟਸ ਵਾਲੇ ਸੂਟ ਰਹਿਣਗੇ। ਕਈ ਮੇਰੀ ਭੈਣਾਂ ਦੀ ਡਿਮਾਂਡ ਹੁੰਦੀ ਸੀ, ਆਪਣੇ ਕੋਲ ਸਿੰਗਲ ਸਿੰਗਲ ਜਿਹੜਾ ਪੀਸ ਰਹਿੰਦਾ ਗਾ, ਆਪਾਂ ਉਹ ਲੈ ਕੇ ਆਏਂਗੇ। ਸੋ ਤੁਸੀਂ ਕੀ ਕਰਨਾ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਬਾਕੀ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਸੂਟ ਸਾਡੇ ਕੋਲੋਂ ਘਰ ਬੈਠੇ ਰੈਡੀ ਕਰਵਾ ਸਕਦੇ ਹੋ ਜੀ, ਚਾਹੇ ਉਹ ਹੈਂਡ ਵਰਕ ਹੋਵੇ, ਚਾਹੇ ਉਹ ਮਸ਼ੀਨ ਵਰਕ ਹੋਵੇ, ਚਾਹੇ ਉਹ ਪੇਂਟ ਹੋਵੇ, ਚਾਹੇ ਉਹ ਨੀਡਲ ਵਰਕ ਹੋਵੇ ਜੀ। ਤੁਸੀਂ ਇਸ ਤੋਂ ਇਲਾਵਾ ਤੁਸੀਂ ਆਪਣਾ ਫੈਬਰਿਕ ਭੇਜ ਕੇ ਵੀ ਸਾਡੇ ਕੋਲੋਂ ਕੋਈ ਮਰਜ਼ੀ ਡਿਜ਼ਾਈਨ ਹੈ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਉਹ ਸੇਮ ਡਿਜ਼ਾਈਨ ਨੂੰ ਤੁਸੀਂ ਕੰਪਿਊਟਰਾਈਜ਼ ਮਸ਼ੀਨ ਦੇ ਉੱਪਰ ਵੀ ਕਰਵਾ ਸਕਦੇ ਹੋ, ਪਫ ਵਾਲੀ ਮਸ਼ੀਨ ਦੇ ਉੱਪਰ ਵੀ ਕਰਵਾ ਸਕਦੇ ਹੋ। ਹੈਂਡ ਵਰਕ, ਨੀਡਲ ਵਰਕ ਕਿਸੇ ਦੇ ਉੱਪਰ ਵੀ ਜਿਹੜਾ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ, ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਸਟੱਫ ਭੇਜ ਕੇ ਕਰਵਾਉਣਾ ਚਾਹੁੰਦੇ ਨੇ ਜੀ। ਚਲੋ ਜੀ, ਹੁਣ ਆਉਂਦੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ। ਜਿਹੜੇ ਆਪਾਂ ਅੱਜ ਵਾਲੇ ਸੂਟ ਲੈ ਕੇ ਆਏ, ਬਹੁਤ ਹੀ ਵਧੀਆ ਸਟੱਫ ਆ। ਸੋ ਭੈਣ ਵੀਡੀਓ ਨੂੰ ਕੀ ਕਰ ਲੈਣਾ, ਐਂਡ ਤੱਕ ਦੇਖਣਾ। ਪਹਿਲਾਂ ਤਾਂ ਜੀ ਆਪਣਾ ਲਿੰਕ ਦਿਖਾਉਣੇ ਆ। ਇਹ ਆਪਣਾ ਹੈਗਾ ਗਾ ਜੋ ਆਪਣੇ WhatsApp group ਦਾ ਜਿਹੜਾ, ਲਾਈਟ ਨਾ ਪਵੇ, WhatsApp group ਦਾ ਜਿਹੜਾ ਹੈਗਾ ਗਾ ਲਿੰਕ ਹੈਗਾ। ਅਗਰ ਕੋਈ ਮੇਰੀ ਭੈਣ ਸਾਡੇ WhatsApp group ਨੂੰ ਜੁਆਇਨ ਕਰਨਾ ਚਾਹੁੰਦੇ ਨੇ ਤਾਂ ਇਸ ਸਕੈਨਰ ਨੂੰ ਜੁਆਇਨ ਕਰਕੇ ਜਿਹੜਾ ਤੁਸੀਂ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਹੋ ਜੀ। ਚਲੋ ਜੀ, ਹੁਣ ਆਉਣੇ ਆਪਾਂ ਸੂਟਾਂ ਦੇ ਵੱਲ, ਜਿਹੜੇ ਸੂਟ ਆਪਾਂ ਨੇ ਪੀਉਰ georgette ਦੇ ਲੈ ਕੇ ਆਏ। ਪਹਿਲਾਂ ਤਾਂ ਤੁਸੀਂ ਪ੍ਰਿੰਟ ਚੈੱਕ ਕਰੋ, ਵਾਓ, ਬਹੁਤ ਹੀ ਸੋਹਣਾ ਪ੍ਰਿੰਟ ਆ। ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ, ਫੈਬਰਿਕ ਵੀ ਬਹੁਤ ਸੌਫਟ ਵਾਲੀ georgette ਆ, ਪੀਉਰ georgette ਆ, ਵਿਸਕੋਸ ਵਾਲੀ georgette ਆ। ਪ੍ਰਿੰਟ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਪ੍ਰਿੰਟ ਹੈਗਾ ਜੀ। ਪ੍ਰਾਈਸ ਜਿਹੜਾ ਇਹਨਾਂ ਦਾ ਰਹੂਗਾ ਓਨਲੀ 499 ਦੇ ਵਿੱਚ ਇਹ ਵਾਲੇ ਸੂਟ ਜਿਹੜੇ ਰੈਡੀ ਟੂ ਡਿਸਪੈਚ ਹੈ ਜੀ। ਇਹਨੂੰ ਸਟਿਚਿੰਗ ਕਰਵਾ ਕੇ ਵੀ ਤੁਸੀਂ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਹੀ ਰਹੇ ਹੋ, ਸਾਰੀ ਸ਼ਰਟ ਦੇ ਵਿੱਚ ਐਵੇਂ ਹੀ ਪ੍ਰਿੰਟ ਬਣਿਆ ਹੋਇਆ ਹੈਗਾ। ਇੱਕ ਵਾਰ ਮੈਂ ਪ੍ਰਿੰਟ ਤੁਹਾਨੂੰ ਆਪਣੇ ਲਗਾ ਕੇ ਵੀ ਦਿਖਾਤਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹੜਾ ਪ੍ਰਿੰਟ ਹੈ ਇਹ ਬਣ ਕੇ ਰੈਡੀ ਹੋਇਆ ਹੋਇਆ। ਕਲਰ ਕੰਬੀਨੇਸ਼ਨ ਵੀ ਇਸ ਦਾ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਸੈਕਿੰਡ ਸੂਟ ਜਿਹੜਾ ਆ ਗਿਆ, ਲਓ ਇਹ ਤੁਹਾਨੂੰ ਆਪਾਂ ਪ੍ਰੋਪਰ ਲਗਾ ਕੇ ਹੀ ਸਾਰਾ ਸੂਟ ਦਿਖਾ ਦਾਂਗੇ ਜੀ। ਖੁੱਲ ਗਿਆ, ਸਾਰੇ ਓਪਨ ਹੋਊਗਾ। ਨੋ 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 ਨੋ, ਇੱਧਰ ਨੂੰ ਹੀ ਲੱਗੂਗਾ ਰਵੀ, I don't know where, ਕਨੀਜ਼ ਕਿੱਧਰ। ਹਾਂ ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਪ੍ਰਿੰਟ ਹੈ। ਇਹਨੂੰ ਅਗਰ ਕੋਈ ਮੇਰੀ ਭੈਣ ਪੈਚ ਵਰਕ ਕਰਵਾ ਕੇ ਲੈਣਾ ਚਾਹੁੰਦੇ ਨੇ, ਪੈਚ ਵਰਕ ਕਰਵਾ ਕੇ ਵੀ ਲੈ ਸਕਦੇ ਹੋ।
ਅਗਰ ਤੁਸੀਂ ਇਸ ਨੂੰ ਵਿਦਆਊਟ ਪੈਚ ਵਰਕ ਲੈਣਾ ਚਾਹੁੰਦੇ ਹੋ, ਐਦਾਂ ਹੀ ਸੂਟ ਬਣਵਾਉਣਾ ਚਾਹੁੰਦੇ ਹੋ, ਇਹਦੇ ਨਾਲ ਟਾਈ ਐਂਡ ਡਾਈ ਦੀ ਚੁੰਨੀ ਰੈਡੀ ਕਰਵਾ ਕੇ ਲੈਣਾ ਚਾਹੁੰਦੇ ਹੋ, ਟਾਈ ਐਂਡ ਡਾਈ ਦੀ ਚੁੰਨੀ ਵੀ ਲੈ ਸਕਦੇ ਹੋ। ਵਿਦਆਊਟ ਜਿਹੜਾ ਪੈਚ ਵਰਕ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਓਨਲੀ ਸੂਟ ਲੈ ਕੇ ਜਿਹੜਾ ਵਿਦਆਊਟ ਦੁਪੱਟਾ, ਵਿਦ ਦੁਪੱਟਾ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਸਾਡੇ ਕੋਲੋਂ ਜਿਹੜਾ ਲੈ ਸਕਦੇ ਹੋ। ਪ੍ਰਾਈਸ ਇਹਦਾ ਵੀ ਸੇਮ ਹੀ ਰਹੂਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ। georgette ਜਿਹੜੀ ਰਹੂਗੀ, ਪਿਓਰ ਵਾਲੀ georgette ਰਹੂਗੀ ਜੀ। ਲਓ, ਸਾਰੀ ਸ਼ਰਟ ਦੇ ਵਿੱਚ ਐਦਾਂ ਹੀ ਜਿਹੜੀ ਡਿਜ਼ਾਈਨਿੰਗ ਬਣੀ ਹੋਈ ਹੈ। ਸੈਕਿੰਡ ਸੂਟ ਆਪਣਾ ਆ ਗਿਆ ਜੀ ਇਹ ਵਾਲਾ ਸੂਟ। ਇਹਦੀ ਡਿਜ਼ਾਈਨ ਹਾਂ ਲਾਈਨ ਹਾਂ ਤੈਅ ਫੇਰ ਲਗਾ ਦਿਓ। ਥਰਡ ਸੂਟ ਆ ਗਿਆ ਜਿਹੜਾ ਮੈਨੂੰ ਬਹੁਤ ਸੋਹਣਾ ਲੱਗਿਆ ਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਥਰਡ ਸੂਟ ਜਿਹੜਾ ਆ ਗਿਆ, ਬਹੁਤ ਹੀ ਪਿਆਰਾ ਸੂਟ ਆ। ਤੁਸੀਂ ਦੇਖ, ਬਲੈਕ ਕਲਰ ਦਾ ਸੂਟ ਆ, ਪ੍ਰਿੰਟ ਵੀ ਬਹੁਤ ਸੋਹਣਾ, ਬਰੀਕ ਬਰੀਕ ਪ੍ਰਿੰਟ ਦਾ ਸੂਟ ਆ। ਇਹ ਵੀ ਜਿਹੜੀ ਹੈਗੀ ਪਿਓਰ ਵਿਸਕੋਸ ਵਾਲੀ georgette ਹੈਗੀ। ਪ੍ਰਿੰਟ ਤੁਸੀਂ ਦੇਖ ਸਕਦੇ ਇੱਕ ਵਾਰ ਤੁਸੀਂ ਬਣਿਆ ਹੋਇਆ ਸੂਟ। ਇਹਦੇ ਨਾਲ ਬਲੈਕ ਕਲਰ the and off white ਜੇ ਕਲਰ the tie and dye ਦੀ ਚੁੰਨੀ ਲਗਵਾ ਕੇ ਵੀ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਪੈਚ ਲਾ ਕੇ ਵਰਕ ਕਰਵਾਉਣਾ ਚਾਹੁੰਦੇ, ਪੈਚ ਲਗਾ ਕੇ, ਐਵੇਂ ਦਾ ਪੈਚ ਲਗਾ ਕੇ ਵੀ ਸਾਡੇ ਕੋਲੋਂ ਜਿਹੜਾ ਇਹਦੇ ਉੱਪਰ ਵਰਕ ਕਰਵਾ ਕੇ ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਇਹ ਵਾਲਾ ਬਣ ਕੇ ਰੈਡੀ ਹੋਊਗਾ ਜੀ। ਇਹ ਸੂਟ ਵੀ ਆਪਣੇ ਕੋਲ ਜਿਹੜਾ ਹੈਗਾ ਗਾ ਰੈਡੀ ਟੂ ਡਿਸਪੈਚ ਹੈ। ਪ੍ਰਾਈਸ ਜਿਹੜਾ ਸਾਰਿਆਂ ਦਾ ਤਕਰੀਬਨ ਆਲਮੋਸਟ ਰਹੂਗਾ, ਸੇਮ ਰਹੂਗਾ। ਅਗਲਾ ਸੂਟ ਜਿਹੜਾ ਆ ਗਿਆ, ਤੁਸੀਂ ਦੇਖ ਸਕਦੇ ਹੋ, ਅਗਲਾ ਸੂਟ ਬਹੁਤ ਹੀ ਪਿਆਰਾ ਸੂਟ ਆ। ਇਹ ਸੂਟ ਦੇ ਉੱਪਰ ਨਾ ਆਪਾਂ ਨੇ ਪੈਚ ਵਾਲਾ ਪਹਿਲਾਂ ਵਰਕ ਕੀਤਾ ਸੀਗਾ ਗ੍ਰੇ ਕਲਰ ਦੇ ਉੱਪਰ, ਵਾਈਟ, ਸੌਰੀ, ਗ੍ਰੇ ਕਲਰ ਦੇ ਉੱਪਰ ਬਲੈਕ ਕਲਰ ਦਾ ਪੈਚ ਲਗਾ ਕੇ ਵਰਕ ਕੀਤਾ ਸੀ। ਉਸ ਤੋਂ ਬਾਅਦ ਭੈਣਾਂ ਦੀ ਡਿਮਾਂਡ ਆਈ ਸੀ ਵੀ ਅਸੀਂ ਡਾਟਸ ਵਾਲੇ ਸੂਟ ਦੇ ਉੱਪਰ ਜਿਹੜਾ ਐਵੇਂ ਦਾ ਵਰਕ ਕਰਵਾਉਣਾ ਚਾਹੁੰਦੇ ਹਾਂ। ਉਹਦੇ ਵਿੱਚ ਆਪਣੇ ਕੋਲ ਜਿਹੜਾ ਕਲਰ ਹੈ, ਇੱਕ ਤਾਂ ਆਪਣੇ ਕੋਲ ਇਹ georgette ਦਾ ਕਲਰ ਰਹਿੰਦਾ ਜੀ, ਤੁਸੀਂ ਕਰਵਾ ਸਕਦੇ ਹੋ। ਵਾਈਟ ਕਲਰ ਦਾ ਸੂਟ ਆ। ਹਾਂਜੀ, ਗ੍ਰੀਨ ਕਲਰ ਦੇ ਜਿਹੜੇ ਡਾਟਸ ਬਣੇ ਹੋਏ ਨੇ, ਬਹੁਤ ਹੀ ਸੌਫਟ ਜਿਹਾ ਸਟੱਫ ਆ। ਇਹ ਵੀ ਜਿਹੜੀ ਰਹੂਗੀ ਪਿਓਰ georgette ਰਹੂਗੀ ਜੀ। ਇੱਕ ਇਹਦੇ ਵਿੱਚ ਆ ਗਿਆ ਇਹ ਨਾਰਮਲ georgette ਹੈ, ਪੀਉਰ georgette ਨਹੀਂ ਹੈਗੀ ਜੀ। ਬਹੁਤ ਹੀ ਸੋਹਣਾ ਸਟੱਫ ਆ, georgette ਸ਼ਿਫੋਨ ਜੀ ਹੈਗੀ ਇਹ। ਤੇ ਇਹਦੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈਗਾ। ਪੀਚ ਜੇ ਕਲਰ ਦਾ ਸੂਟ ਆ ਤੇ ਆਪਣੇ ਜਿਹੜੇ ਹੈਗੇ ਨੇ ਵਾਈਟ ਕਲਰ ਦੇ ਡਾਟਸ ਨੇ। ਇਹ ਵੀ ਸੂਟ ਆ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਹੈਗਾ। ਪ੍ਰਾਈਸ ਇਹਦਾ ਵੀ ਆਲਮੋਸਟ ਸੇਮ ਹੀ ਰਹੂਗਾ। ਇੱਕ ਆਪਣੇ ਕੋਲੇ ਆ ਗਿਆ ਜੀ ਵਿਸਕੋਸ ਔਰਗੈਂਜਾ ਦੇ ਉੱਪਰ। ਔਰਗੈਂਜਾ ਦੇ ਉੱਪਰ ਜਿਹੜਾ ਇਹ ਵਾਲਾ ਸੂਟ ਆ, ਬਹੁਤ ਹੀ ਸੋਹਣਾ ਜਿਹੜਾ ਤੁਸੀਂ ਦੇਖ ਸਕਦੇ ਹੋ ਫੈਬਰਿਕ ਆ। ਇਹਦੇ ਉੱਪਰ ਵੀ ਤੁਸੀਂ ਪੈਚ ਵਰਕ ਕਰਵਾ ਕੇ ਸਾਡੇ ਕੋਲੋਂ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਵਰਕ ਲੈਣਾ ਚਾਹੁੰਦੇ ਹੋ, ਵਿਦਆਊਟ ਵਰਕ ਵੀ ਜਿਹੜਾ ਸਾਡੇ ਕੋਲ ਸੂਟ ਲੈ ਸਕਦੇ ਹੋ ਜੀ। ਅਗਲੇ ਸੂਟ ਜਿਹੜੇ ਆ ਗਏ ਜੀ ਚਨੂਨ ਦੇ ਆ ਗਏ, ਆਪਾਂ ਤੁਹਾਨੂੰ ਦਿਖਾਉਣੇ ਆ। ਚਨੂਨ ਦੇ ਸੂਟ ਆ ਗਏ ਆਪਣੇ ਕੋਲੇ। ਲਓ ਜੀ, ਇਹ ਸੂਟ ਜਿਹੜਾ ਆ ਗਿਆ ਆਪਣੇ ਕੋਲੇ ਚਨੂਨ ਦਾ ਆ ਗਿਆ, ਬਹੁਤ ਹੀ ਸੋਹਣਾ ਫਲਾਵਰ ਵਾਲਾ ਪ੍ਰਿੰਟ ਬਣਿਆ। ਇਹਨਾਂ ਸੂਟਾਂ ਦੀ ਨਾ ਇੱਕ ਖਾਸੀਅਤ ਦੱਸਦੇ ਹਾਂ, ਜਿੰਨਾ georgette ਹੋ ਗਿਆ, ਚਨੂਨ ਹੋ ਗਿਆ, ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਬਣਦੀ ਹੈ ਜੀ। ਇਹਨਾਂ ਦੀ ਫਿਟਿੰਗ ਜਿਹੜੀ ਬਹੁਤ ਸੋਹਣੀ ਬਣਦੀ ਹੈ। ਇਹਦਾ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ। ਇਹਦੇ ਨਾਲ ਜਿਹੜੀ ਆਪਾਂ ਇਹ ਵਾਲੇ ਕਲਰ ਦੀ ਦੁਪੱਟਾ ਰੈਡੀ ਕਰਵਾ ਕੇ ਮਲਟੀ ਕਲਰ ਦੀ ਲੈਸ ਲਗਾ ਕੇ ਬਹੁਤ ਹੀ ਸੋਹਣਾ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਹੋਊਗਾ। ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿਓ। ਫਲਾਵਰ, ਬਹੁਤ ਹੀ ਸੋਹਣੇ ਫਲਾਵਰ ਜਿਹੜੇ ਤੁਸੀਂ ਦੇਖ ਸਕਦੇ ਹੋ ਬਣੇ ਹੋਏ ਨੇਗੇ, ਪ੍ਰਿੰਟ ਦੇ ਵਿੱਚ ਨੇਗੇ, ਡਿਜੀਟਲ ਪ੍ਰਿੰਟ ਹੈਗਾ ਇੱਕ ਤਰ੍ਹਾਂ ਦਾ। ਇਹ ਸੂਟ ਵੀ ਆਪਣਾ ਰੈਡੀ ਟੂ ਡਿਸਪੈਚ ਹੈ, ਬਟ ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਰਹੂਗਾ ਜੀ 1000 ਰੁਪਇਆ ਪ੍ਰਾਈਸ ਰਹੂਗਾ। ਇਹਦਾ ਪ੍ਰਾਈਸ ਜਿਹੜਾ 500 ਨਹੀਂ ਹੋਊਗਾ ਜੀ। ਇੱਕ ਆਪਣੇ ਕੋਲ ਆ ਗਿਆ ਜੀ, ਇਹਦੇ ਵਿੱਚ ਮਸਲੀਨ ਦਾ ਸੂਟ ਆ ਗਿਆ, ਪੀਉਰ ਵਾਲੀ ਮਸਲੀਨ ਆ, ਬਹੁਤ ਹੀ ਸੋਹਣੀ ਸ਼ਾਈਨਿੰਗ ਵਾਲਾ ਸਟੱਫ ਆ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈਗਾ। ਤੇ ਇਹ ਵੀ ਸੂਟ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਹੈ, ਇਹਦਾ ਪ੍ਰਾਈਸ ਵੀ ਜਿਹੜਾ ਰਹੂਗਾ ਜੀ 1000 ਰੁਪਇਆ ਪ੍ਰਾਈਸ ਰਹੂਗਾ, ਕਿਉਂਕਿ ਇਹ ਪਿਓਰ ਮਸਲੀਨ ਹੈ। ਇਹਨਾਂ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ, ਇਹਨਾਂ ਵਿੱਚੋਂ ਕੋਈ ਵੀ ਸੂਟ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ। ਨੰਬਰ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ, ਜਿਹੜਾ ਸਾਡਾ ਨੰਬਰ ਹੋਊਗਾ, ਉਸ ਨੰਬਰ ਦੇ ਉੱਪਰ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਨੰਬਰ ਮੇਰਾ ਕੰਟੈਕਟ ਨੰਬਰ ਹੈਗਾ ਜੀ 9855462231 ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹਨਾਂ 'ਚ ਤੁਸੀਂ, ਆਈ ਮੀਨ ਜੀ ਮੈਂ ਸਿੰਗਲ ਸਿੰਗਲ ਸੂਟ ਦਿਖਾਇਆ, ਅਗਰ ਕੋਈ ਮੇਰੀ ਭੈਣ ਇੱਕ ਤੋਂ ਜ਼ਿਆਦਾ ਸੂਟ ਲੈਣਾ ਚਾਹੁੰਦੇ ਨੇ ਸੇਮ ਡਿਜ਼ਾਈਨ ਦੇ, ਤਾਂ ਤੁਸੀਂ ਇੱਕ ਤੋਂ ਜ਼ਿਆਦਾ ਸੂਟ ਵੀ ਲੈ ਸਕਦੇ ਹੋ। ਚਾਰ ਸੂਟ, ਪੰਜ ਸੂਟ, 10 ਸੂਟ, 12 ਸੂਟ, ਜਿੰਨੇ ਮਰਜ਼ੀ ਲੈ ਸਕਦੇ ਹੋ। ਬਲੈਕ ਸੂਟ 'ਚ, ਇੱਕ ਇਹ ਵਾਲੇ ਸੂਟ 'ਚ, ਇੱਕ ਇਹ ਵਾਲੇ ਸੂਟ 'ਚ, ਇਹ ਤਿੰਨੋਂ ਕਲਰਾਂ ਦੇ ਜਿਹੜਾ ਆਪਣੇ ਕੋਲ ਪੂਰਾ ਥਾਨ ਪਿਆ ਜੀ। ਇਹਦੇ ਵਿੱਚ ਹੀ ਆਪਣੇ ਕੋਲ ਸਿੰਗਲ ਹੀ ਪੀਸ ਰਹਿੰਦਾ ਸੀਗਾ ਤੇ ਇਹਦੇ ਵਿੱਚ ਵੀ ਜਿਹੜਾ ਡਾਟਸ 'ਚ ਵੱਡੇ ਛੋਟੇ ਡਾਟ ਹੋ ਕੇ ਮਿਲ ਜਾਣਗੇ ਜੀ। ਤੇ ਬਾਕੀ ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਲੈਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲਓ ਤੇ ਸਾਡੇ ਨੰਬਰ ਤੇ ਜਿਹੜਾ ਸਾਨੂੰ ਸੈਂਡ ਕਰੋ ਜੀ। ਬਾਕੀ ਜੇ ਮੇਰੀ ਕੋਈ ਭੈਣ ਇਹ ਤੋਂ ਵਰਕ ਕਰਵਾ ਕੇ ਲੈਣਾ ਚਾਹੁੰਦੀ, ਵਰਕ ਕਰਵਾ ਕੇ ਵੀ ਲੈ ਸਕਦੇ ਨੇ। ਇਸ ਤੋਂ ਇਲਾਵਾ, ਵਰਕ ਤੋਂ ਇਲਾਵਾ ਅਗਰ ਕੋਈ ਮੇਰੀ ਭੈਣ ਇਹ ਸਾਡੇ ਕੋਲੋਂ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਨੇ, ਸਟਿਚਿੰਗ ਕਰਵਾ ਕੇ ਵੀ ਤੁਸੀਂ ਸਾਡੇ ਕੋਲੋਂ ਜਿਹੜਾ ਸੂਟ ਲੈ ਸਕਦੇ ਹੋ ਜੀ। ਵਿਦਆਊਟ ਸਟਿਚਿੰਗ ਜਾਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਜੇ ਵਿਦ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦ ਦੁਪੱਟਾ ਵੀ ਲੈ ਸਕਦੇ ਹੋ ਜੀ। ਜਿਵੇਂ ਵੀ ਤੁਹਾਡਾ ਦਿਲ ਕਰਦਾ, ਤੁਸੀਂ ਸਾਡੇ ਕੋਲੋਂ ਸੂਟ ਹੈ ਜਿਹੜਾ ਲੈ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਹੁਣ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਵੀਡੀਓ ਨੂੰ ਕੀ ਕਰ ਦੇਣਾ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਕੇ ਚੈਨਲ ਨੂੰ ਕੀ ਕਰ ਦੇਣਾ, ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਕਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਕੋਲੇ ਆ ਸਕੇ ਜੀ, ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰੀਏ। ਐਂਡ ਹੁਣ ਵੀਡੀਓ ਨੂੰ ਕੀ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰਕੇ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ, ਜਿਹੜੇ ਕਿ ਘਰ ਤੋਂ ਬੈਠ ਕੇ ਆਪਣੀ ਕੀ ਕਰਨਾ ਚਾਹੁੰਦੇ ਨੇ, ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ।